ਅੱਠ ਸਾਲ ਦੀ ਕੁੜੀ ਆ ਤੇ ਮੇਰੇ ਨਾਲ ਇਹਦੇ ਨਾਲ ਗਲਤ ਕੰਮ ਹੋਇਆ ਜੀ। ਤੇ ਮੈਂ ਘਰ ਗਿਆ ਵਾਂ ਤੇ ਘਰੋਂ ਗਾੜੀਆਂ ਮੈਂ ਉਹਨਾਂ ਨੂੰ ਗਿਆ ਅਹ ਵੀ ਚਲੋ ਹੁੰਦਾ ਹੀ ਆ ਮਾਂ ਪਿਓ ਨੂੰ। ਮੈਂ ਗਿਆ ਘਰ ਤੇ ਉਹ ਸਗੋਂ ਅੱਗੋਂ ਮੇਰੇ ਦੁਆਲੇ ਹੋ ਗਏ, ਧਮਕੀਆਂ ਦਿੰਦੇ ਆ, ਤੈਨੂੰ ਗੋਲੀਆਂ ਮਾਰ ਦੇਣੀਆਂ, ਉਹ ਕਰ ਦੇਣਾ। ਵੀ ਇਹ ਕੁੜੀ ਘਰ ਆਈ ਆ ਜਦੋਂ, ਉਦੋਂ ਪਤਾ ਲੱਗਾ ਮੈਨੂੰ ਵੀ ਕਾਕੇ ਕੀ ਹੋਇਆ ਵਾ। ਕਹਿੰਦੀ ਮੈਨੂੰ ਨਾਲੇ ਕਹਿੰਦੇ ਵੀ ਕੋਈ ਗੱਲ ਨਹੀਂ, ਕਰਦੇ ਕਾਰਵਾਈ।
ਇਹ ਛੋਟੀ ਜਿਹੀ ਬੇਟੀ ਆ ਤੇ ਇਹਦੇ ਨਾਲ ਬਹੁਤ ਹੀ ਗਲਤ ਕੰਮ ਹੋਇਆ ਵਾ ਤੇ ਉਹ ਗਲਤ ਕੰਮ ਉਹ ਉਹਦੇ ਨਾਲ ਲਾਡਾ ਵਾ ਤੇ ਉਹਦੇ ਪਿਤਾ ਦਾ ਨਾਮ ਆ ਗੁਰਮੁਖ ਸਿੰਘ, ਜਿਹੜੇ ਲਾਡੇ ਦੁਆਰਾ ਇਹਦੇ ਨਾਲ ਮਾੜਾ ਕੰਮ ਕੀਤਾ ਗਿਆ ਵਾ ਤੇ ਬਹੁਤ ਹੀ ਇਹ ਮਤਲਬ ਦੁਖਦਾਇਕ ਘਟਨਾ ਵਾ। ਤੇ ਮਤਲਬ ਜਦੋਂ ਇਹਦੇ ਪਿਤਾ ਨੂੰ ਪਤਾ ਲੱਗਾ, ਇਹਦੀ ਮਾਂ ਨੂੰ ਪਤਾ ਲੱਗਾ ਕਿ ਦੌੜ ਕੇ ਤੇ ਇਹਦੇ ਘਰ ਨੂੰ ਗਏ ਆ ਲਾਡੇ ਨੂੰ ਮਤਲਬ ਮਾਰ ਕੁੱਟਣ ਵਾਸਤੇ, ਕਿਉਂਕਿ ਜਦੋਂ ਇਹ ਗਲਤ ਕੰਮ ਕਰਤਾ ਵਾ ਤੇ ਮਾਂ-ਬਾਪ ਦੇ ਕੋਲੋਂ ਨਹੀਂ ਜਰਿਆ ਜਾਂਦਾ ਤੇ ਕਿਉਂਕਿ ਉਹਨਾਂ ਦੇ ਕੋਲੋਂ ਨਹੀਂ ਜਰਿਆ ਗਿਆ, ਉਹ ਉਹਦੇ ਘਰ ਵਿੱਚ ਗਏ ਤੇ ਲਾਡੇ ਦੇ ਭਤੀਜੇ ਨੇ ਬਾਅਦ ਦੇ ਵਿੱਚ ਆ ਕੇ ਕਹਿੰਦਾ ਕਿ ਜੇ ਮੇਰੇ ਘਰ ਦੇ ਵਿੱਚ ਹੁਣ ਐਂਟਰੀ ਕੀਤੀ ਨਾ, ਖਬਰਦਾਰ ਜੇ ਮੇਰੇ ਘਰ 'ਚ ਐਂਟਰੀ ਕੀਤੀ, ਮੈਂ ਤੈਨੂੰ ਗੋਲੀਆਂ ਨਾਲ ਭਰ ਦੇਵਾਂਗਾ। ਇਹ ਹੁਣ ਮਤਲਬ ਜੇ ਇਹਨਾਂ ਦੇ ਨਾਲ ਇਦਾਂ ਦਾ ਕੰਮ ਹੋਇਆ ਹੁੰਦਾ ਤੇ ਜਿਹੜਾ ਮਤਲਬ ਇਹ ਇਹ ਗੋਲੀਆਂ ਦੀ ਧਮਕੀ ਦੇ ਰਿਹਾ ਵਾ, ਕਿਉਂਕਿ ਇਹਦਾ ਮਤਲਬ ਕਿ ਜਿਹੜਾ ਗੋਲੀਆਂ ਦੀ ਧਮਕੀ ਦੇ ਰਿਹਾ ਵਾ, ਇਹਦੇ ਕੋਲ ਕੁਝ ਨਾ ਕੁਝ ਹੈਗਾ ਵਾ। ਤੇ ਵਾ ਇਹ ਮਤਲਬ ਮੱਦੇ ਨਜ਼ਰ ਰੱਖਦੇ ਹੋਏ ਇੱਥੇ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਹੈ, ਸਾਨੂੰ ਇਨਸਾਫ ਚਾਹੀਦਾ ਵਾ, ਇਸ ਪਰਿਵਾਰ ਨੂੰ ਇਨਸਾਫ ਚਾਹੀਦਾ ਵਾ, ਕਿਉਂਕਿ ਜਿਹੜੀ ਕਿਸੇ ਨਾਲ ਵੀ ਇਦਾਂ ਦੀ ਘਟਨਾ ਨਾ ਹੋ ਸਕੇ।
ਮੈਂ ਐਸਮ ਰੰਧਾਵਾ, ਮਸ- ਇਹ ਆਪਣਾ ਮਸੀਹ ਆਗੂ। ਮੈਂ ਤੁਹਾਨੂੰ ਅੱਜ ਦੱਸਣਾ ਚਾਹੁੰਦਾ ਕਿ ਅੱਜ ਜਿਹੜੀ ਜ਼ਿਲ੍ਹੇ ਗੁਰਦਾਸਪੁਰ ਦੀ ਧਰਤੀ ਦੇ ਉੱਤੇ ਅੱਜ ਐਡਾ ਘਿਨਾਉਣਾ ਜਿਹੜਾ ਕਾਂਡ ਹੋਇਆ, ਜੋ ਕਿ ਸੁਣ ਕੇ ਆਤਮਾ ਜਿਹੜੀ ਅੰਦਰੋਂ ਕੰਬ ਗਈ ਹੈ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਕ ਛੋਟੀ ਜੀ ਬੱਚੀ, ਅੱਠ ਸਾਲ ਦੀ ਬੱਚੀ ਹੈ, ਮੈਨੂੰ ਦ- ਦੱਸਦੇ ਹੋਏ ਬੜਾ ਦੁੱਖ ਹੋ ਰਿਹਾ ਕਿ ਉਸ ਛੋਟੀ ਜੀ ਬੱਚੀ ਦੇ ਨਾਲ ਅਹ, ਬੜੀ ਵੱਡੀ ਇੱਕ ਦਰਿੰਦਗੀ ਕੀਤੀ ਗਈ ਹੈ, ਉਹਦੇ ਨਾਲ ਰੇਪ ਕੀਤਾ ਗਿਆ। ਪਰ ਮੈਂ ਨਾਲ ਦੇ ਨਾਲ ਇਹ ਵੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹਨੂੰ ਮਸਲੇ ਨੂੰ ਉਲਝਾਉਣ ਵਾਸਤੇ ਕਈ ਜਿਹੜੇ ਆਪਣੇ ਵੱਲੋਂ ਉਹ ਤੱਥ ਪੇਸ਼ ਕਰ ਰਹੇ ਨੇ ਕਿ ਇਹ ਬੰਦਾ ਜਿਹੜਾ ਇਹ ਮੈਂਟਲੀ ਡਿਸਟਰਬ ਹੈ। ਔਰ ਮੈਂ ਤੁਹਾਨੂੰ ਇਹ ਗੱਲ ਦੱਸਣੀ ਚਾਹੁੰਦਾ ਕਿ ਪਿੰਡ ਵਾਸੀਆਂ ਤੋਂ ਇਹ ਵੀ ਪਤਾ ਚੱਲਿਆ ਕਿ ਬਹੁਤ ਸਾਰੀਆਂ ਲੇਡੀਜ਼ ਦੇ ਮਗਰ ਜਾਂ ਬੱਚਿਆਂ ਦੇ ਮਗਰ ਇਹ ਪਹਿਲੇ ਵੀ ਇਹ ਇਦਾਂ ਦੀਆਂ ਕਾਰਵਾਈਆਂ ਜਿਹੜੀਆਂ ਕਰਦਾ ਸੀ। ਔਰ ਜਦੋਂ ਇਹ ਸਾਰੀਆਂ ਗੱਲਾਂ ਦਾ ਸਾਨੂੰ ਪਤਾ ਲੱਗਿਆ ਤੇ ਨਿਚੋੜ ਇਹ ਨਿਕਲ ਕੇ ਆਉਂਦਾ ਕਿ ਪਿੰਡ ਦੇ ਵਿੱਚ ਇਹ ਘਟੀਆ ਕਿਸਮ ਦੀ ਇਹ ਬੰਦਾ ਜਿਹੜਾ ਜਿਹਨੇ ਇਹ ਕਾਰਵਾਈ ਕੀਤੀ ਹੈ, ਉਹ ਬੰਦਾ ਪਹਿਲੇ ਵੀ ਇਦਾਂ ਦੀਆਂ ਘਟਨਾਵਾਂ ਨੂੰ ਜਿਹੜਾ ਅੰਜਾਮ ਜਿਹੜਾ ਦੇਣ ਦੀ ਕੋਸ਼ਿਸ਼ ਕਰ ਰਿਹਾ ਸੀਗਾ। ਇੱਥੋਂ ਤੱਕ ਕਿ ਜਿਹੜੀ ਬੱਚੀ ਦੀ ਮਦਰ ਹੈ, ਉਹਨੇ ਵੀ ਆਪਣੀ ਗੱਲ ਜਿਹੜੀ ਰੱਖੀ ਹੈ। ਉਹਨੇ ਵੀ ਮੈਨੂੰ ਇਹ ਬੇਨਤੀ ਕੀਤੀ ਹੈ, ਕਹਿੰਦੀ ਇਹ ਮੇਰੇ ਪਿੱਛੇ ਵੀ ਜਿਹੜਾ ਵਾ ਕਾਫੀ ਦਿਨਾਂ ਤੋਂ ਪਿੱਛੇ ਪਿਆ ਦਾ ਸੀ, ਵੱਟੇ ਮਾਰ ਕੇ ਇਹਨੂੰ ਭਜਾਉਂਦੀ ਸੀ। ਸੋ ਮੈਂ ਇਹ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਜੇ ਇਹ ਬੰਦਾ ਮੈਂਟਲੀ ਡਿਸਟਰਬ ਹੈ, ਜ਼ਮੀਨ ਅਸਮਾਨ ਦਾ ਫਰਕ ਜਿਹੜਾ ਨਜ਼ਰ ਆ ਰਿਹਾ। ਇਹ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਵੀ ਗੱਲ ਦੱਸਣੀ ਚਾਹੁੰਦਾ ਔਰ ਮਾਨ ਸਰਕਾਰ ਤੱਕ ਵੀ ਇਹ ਬੇਨਤੀ ਕਰਨੀ ਚਾਹੁੰਦਾ ਕਿ ਜੇ ਇਹਦੇ ਮਸਲੇ ਦੇ ਉੱਤੇ ਸਾਨੂੰ ਇਨਸਾਫ ਨਾ ਮਿਲਿਆ ਤੇ ਭਾਈਚਾਰਾ ਕਿਤੇ ਏਦਾਂ ਨਾ ਹੋਵੇ ਕਿ ਸਾਨੂੰ ਜਿਹੜਾ ਰੋਡਾਂ ਦੇ ਉੱਤੇ ਆਉਣਾ ਪਏ।
ਦੀ ਬੇਟੀ ਕੋ ਅੱਠ ਸਾਲ ਦੀ ਆ ਤੇ ਉਹ ਕੋ ਪਤਾ ਲੱਗਾ ਵੀ ਗੁਰਦੀਪ ਸਿੰਘ ਏਲੀਅਸ ਲਾਡਾ ਜਿਹੜਾ ਉਹ ਛੇੜਛਾੜ ਲੜਕੀ ਨਾਲ ਕੀਤੀ ਹੈ। ਉਹਦੀ ਕਾਰਵਾਈ ਵਾਸਤੇ inspector Karandeep Kaur incharge women cell ਆਏ ਆ, ਉਹ ਕਾਰਵਾਈ ਕਰ ਰਹੇ ਆ ਜੀ ਤੇ ਦੋਸ਼ੀ ਦੀ ਭਾਲ ਜਾਰੀ ਆ। ਇਹਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਭੇਜ ਦਿੱਤਾ। ਉਹ ਵੀ ਇਹਨਾਂ ਦੇ ਉਹਨਾਂ ਲੜਕੀ ਦੀ ਮਾਤਾ ਦੇ ਬਿਆਨਾਂ ਦੇ ਮੁਤਾਬਕ ਜੋ ਕਾਰਵਾਈ ਪ- ਬਣਦੀ ਕੀਤੀ ਜਾ ਰਹੀ ਹੈ।
ਐਫ I R ਕੱਟਤੀ ਗਈ ਕੱਟਣੀ?
ਬਿਆਨ ਹੋ ਰਿਹਾ, ਕੱਟੇ ਜਾਂਦੇ, ਬਾਕੀ ਦੋਸ਼ੀ ਦੀ ਭਾਲ ਜਾਰੀ ਹੈ।